ਹਰ ਰੋਜ਼ ਗਊ ਮਾਤਾ ਦੇ ਨਾਲ ਨਾ ਇਨਸਾਫੀ ਜਿਹੜੀ ਹੈ ਉਹ ਹੁੰਦੀ ਆਈ ਅਸੀਂ ਦੇਖ ਰਹੇ ਹਾਂ। ਇਸ ਕਾਰਨ ਸਨਾਤਨ ਧਰਮ ਹਿੱਤ ਸੰਘਰਸ਼ ਕਮੇਟੀ ਦੀ ਵਿਸ਼ੇਸ਼ ਟੀਮ ਨੇ ਅਜਿਹੇ ਕਈ ਲੋਕਾਂ ਨੂੰ ਕਾਨੂੰਨ ਦੇ ਹਵਾਲੇ ਕਰ ਦਿੱਤਾ ਹੈ। ਤੇ ਅਕਸਰ ਹੀ ਪਠਾਨਕੋਟ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਪਠਾਨਕੋਟ ਦੇ ਆਸ-ਪਾਸ ਅਜਿਹੇ ਗਲਤ ਕੰਮ ਕਰਨ ਵਾਲੇ ਲੋਕਾਂ ਦੀ ਗਿਣਤੀ ਜਿਹੜੀ ਹੈ ਉਹ ਵੱਧ ਚੁੱਕੀ ਹੈ ਤੇ ਜਿਨ੍ਹਾਂ ਨੂੰ ਮਾਧੋਪੁਰ ਛਾਉਣੀ ਵਿੱਚ ਰੋਕਿਆ ਗਿਆ। ਤੇ ਹਾਲ ਹੀ ਵਿੱਚ ਅਜਿਹੀ ਇੱਕ ਘਟਨਾ ਦੇ ਗਵਾਹ ਸਤੀਸ਼ ਕੁਮਾਰ ਨੇ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪਿਛਲੇ ਤਿੰਨ ਦਿਨਾਂ ਤੋਂ ਗਊ ਮਾਤਾ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਸੀ, ਜਿਸ ਦੇ ਲਈ ਉਹਨਾਂ ਨੇ ਲੜਨਾ ਸ਼ੁਰੂ ਕੀਤਾ ਤੇ ਹੁਣ ਉਸ ਦੇ ਵਿਰੁੱਧ ਕੇਸ ਜਿਹੜਾ ਹੈ ਉਹ ਦਰਜ ਕਰ ਦਿੱਤਾ ਗਿਆ। ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਪੁਲਿਸ ਦੀ ਅਤੇ ਉਹਨਾਂ ਨੇ ਕਿਹਾ ਹੈ ਕਿ ਅਜਿਹੇ ਲੋਕਾਂ ਨੂੰ ਕਦੇ ਵੀ ਬਰਦਾਸ਼ਤ ਜਿਹੜਾ ਉਹ ਨਹੀਂ ਕੀਤਾ ਜਾਵੇਗਾ, ਇਹਨਾਂ ਲੋਕਾਂ ਨੂੰ ਕਾਨੂੰਨ ਸਖਤ ਸਜ਼ਾ ਦੇਵੇਗਾ। ਤੇ ਉਹਨਾਂ ਨੇ ਕਿਹਾ ਹੈ ਕਿ ਸਾਰੇ ਹਿੰਦੂ ਸੰਗਠਨ ਇੱਕ ਜੁੱਟ ਤੇ ਆਧਾਰਿਤ ਨੇ ਅਤੇ ਸੁਜਾਨਪੁਰ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇਗੀ।
ਜੈ ਸ਼੍ਰੀ ਰਾਮ ਜੀ। ਪਹਿਲੇ ਤੇ ਮੈਂ ਸਾਰੀ ਆਪਣੀ ਕਮੇਟੀ ਜਿਹੜੀ ਸੰਘਰਸ਼ ਕਮੇਟੀ ਦਾ ਧੰਨਵਾਦ ਕਰਨਾ ਵੀ ਜਿਹੜੀ ਇੱਕ ਕਾਲ ਤੇ ਸਾਰੇ ਜਣੇ ਇਕੱਠੇ ਹੋ ਜਾਂਦੇ ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਨਾ ਔਰ ਸਾਰਿਆਂ ਦਾ ਸਹਿਯੋਗ ਨਾਲ ਇਹ ਕੰਮ ਹੋਇਆ। ਇਸ ਤਰ੍ਹਾਂ ਹੀ ਅੱਗੇ ਅਸੀਂ ਕੰਮ ਕਰਦੇ ਰਹਾਂਗੇ। ਸੰਘਰਸ਼ ਕਮੇਟੀ ਜਿਹੜੀ ਹੈ ਸਾਡੀ, ਉਹ ਰਵੀ ਜੀ ਸਾਰੀ ਦੇਖਦੇ ਦੇਖ ਰੇਖ 'ਚ ਹੁੰਦੀ ਹੈ, ਸਤੀਸ਼ ਜੀ ਦੀ ਦੇਖ ਰੇਖ 'ਚ ਹੁੰਦੀ ਹੈ ਤੇ ਸਾਰਿਆਂ ਨੂੰ ਇਤਲਾਹ ਜਲਦੀ ਤੋਂ ਜਲਦੀ ਇਹ ਦੇ ਦਿੰਦੇ ਨੇ ਤੇ ਇਸ ਕਰਕੇ ਹਰ ਪ੍ਰਯਾਸ ਵਿੱਚ ਅਸੀਂ ਸਫਲ ਹੁੰਦੇ ਹਾਂ। ਤੇ ਅੱਗੇ ਲੋਕਾਂ ਅੱਗੇ ਵੀ ਇਹ ਅਪੀਲ ਹੈ ਵੀ ਕੋਈ ਵੀ ਮੁਸ਼ਕਲ ਹਿੰਦੂਆਂ ਨੂੰ ਆਉਂਦੀ ਹੈ ਤੇ ਤੁਰੰਤ ਜਿਹੜਾ ਸਾਨੂੰ ਸੰਪਰਕ ਕਰੋ, ਅਸੀਂ ਹਰ ਵੇਲੇ ਹਰ ਚੁਣੌਤੀ ਨੂੰ ਨਿਪਟਣ ਵਾਸਤੇ ਤਿਆਰ ਹਾਂ। ਜੈ ਸ਼੍ਰੀ ਰਾਮ।
ਪਿਛਲੀ ਦਿਨੀ ਤਿੰਨ ਦਿਨ ਪਹਿਲੇ ਪਰਸੋਂ ਰਾਤ ਨੂੰ ਡੇਢ ਵਜੇ ਨਾਲ ਰਿੰਕੂ ਮਸੀਹ ਦਾ ਵਿਅਕਤੀ ਆ ਜਿਹੜਾ ਮਾਧੋਪੁਰ ਨਿਵਾਸੀ ਆ, ਉਹ ਗਊਵੰਸ਼ ਦੇ ਨਾਲ ਕੁਕਰਮ ਕਰਦਾ ਆ, ਜਿਹੜਾ ਰੰਗੇ ਹੱਥੋਂ ਲੋਕਾਂ ਨੇ ਤੇ ਫੜਿਆ, ਇਹਨੂੰ ਸੁਜਾਨਪੁਰ ਥਾਣੇ ਵਿੱਚ ਦਿੱਤਾ ਗਿਆ। ਪਰਸੋਂ ਰਾਤ ਤੋਂ ਲੈ ਕੇ ਕੱਲ ਸ਼ਾਮ ਤੱਕ, ਕੱਲ ਰਾਤ ਤੱਕ ਕੋਈ ਐਫ ਆਈ ਆਰ ਨਹੀਂ, ਕੋਈ ਮੈਡੀਕਲ ਨਹੀਂ, ਕੁਝ ਨਹੀਂ ਹੋਇਆ। ਸਾਡੇ ਛੋਟੇ ਠਾਕੁਰ ਜੀ ਦੇ ਪ੍ਰਯਾਸਾਂ ਦੇ ਨਾਲ ਜਾਂ ਰਵੀ ਜੀ ਦੇ ਫੋਨ ਕਰਨ ਦੇ ਬਾਅਦ ਰਾਤ ਨੂੰ ਐਫ ਆਈ ਆਰ ਹੁੰਦੀ ਹੈ ਜ਼ੀਰੋ ਜ਼ੀਰੋ ਛਿਆਹਠ ਸੁਜਾਨਪੁਰ ਥਾਣੇ ਦੇ ਵਿੱਚ। ਉਹਦਾ ਕੋਈ ਮੈਡੀਕਲ ਨਹੀਂ ਹੋਇਆ, ਨਾ ਬੱਚੀ ਦਾ ਕੋਈ ਮੈਡੀਕਲ ਹੋਇਆ। ਇਹ ਸਮਝ ਨਹੀਂ ਆਉਂਦੀ ਵੀ ਪ੍ਰਸ਼ਾਸਨ ਇਹਨਾਂ ਗੱਲਾਂ ਨੂੰ ਲੈ ਕੇ ਕਿਉਂ ਚੁੱਪ ਬੈਠਾ। ਸਨਾਤਨ ਧਰਮ ਦੇ ਉੱਤੇ ਕੋਈ ਵੀ ਅੜਚਨ ਆਉਂਦੀ ਹੈ ਔਰ ਸਨਾ ਜਿਹੜਾ ਪ੍ਰਸ਼ਾਸਨ ਹੈ ਚੁੱਪ ਕਰਕੇ ਬੈਠ ਜਾਂਦਾ। ਸਾਡੀ ਪ੍ਰਸ਼ਾਸਨ ਅੱਗੇ ਇੱਕ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਕੁਕਰਮ ਕਰਨ ਵਾਲੇ ਵਿ- ਵਿਅਕਤੀਆਂ ਨੂੰ ਤੁਰੰਤ ਫੜੋ ਔਰ ਤੁਰੰਤ ਉਹਨਾਂ ਨੂੰ ਪਰਚਾ ਦਾਖਲ ਕਰਕੇ ਉਹਨਾਂ ਨੂੰ ਕੋਰਟ 'ਚ ਪੇਸ਼ ਕਰੋ। ਅੱਗੇ ਕੋਰਟ ਜੋ ਫੈਸਲਾ ਕਰੇਗਾ ਕੋਰਟ ਦੇਖੇਗਾ, ਨਾ ਕਿ ਥਾਣੇ 'ਚ ਕੋਈ ਫੈਸਲਾ ਹੋਣ- ਹੋਣਾ ਇਹਦਾ। ਤੇ ਅਸੀਂ ਵਧਾਈ ਦਿਆਂਗੇ ਠਾਕੁਰ ਜੀ ਨੂੰ, ਹੋਰ ਉੱਥੋਂ ਦੇ ਜਿਹੜੇ ਲੋਕਲ ਜਿਹਨਾਂ ਦੇ ਨਾਂ ਤੇ ਪਰਚਾ ਹੋਇਆ, ਰਵੀ ਜੀ ਨੂੰ, ਜਿਨ੍ਹਾਂ ਨੇ ਪ੍ਰਯਾਸ ਕੀਤਾ, ਰਾਤ ਨੂੰ ਡੀਐਸਪੀ ਸਾਹਿਬ ਨਾਲ ਗੱਲ ਕੀਤੀ ਆ, ਫਿਰ ਪਰਚਾ ਹੋਇਆ ਰਾਤ ਨੂੰ। ਤੇ ਮੈਂ ਚਾਹਾਂਗਾ ਵੀ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ, ਗਊਵੰਸ਼ ਦੇ ਉੱਤੇ ਕੋਈ ਵੀ ਇਹੋ ਜਿਹੀ ਗੱਲਬਾਤ ਹੁੰਦੀ ਹੈ ਤੇ ਪ੍ਰਸ਼ਾਸਨ ਨੂੰ ਤੁਰੰਤ ਉਹ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।